ਕੇਂਦਰ ਸਰਕਾਰ ਨੇ ਇਸ ਸਾਲ ਦੀ ਸ਼੍ਰੀ ਅਮਰਨਾਥ ਯਾਤਰਾ ਦੀ ਸੁਰੱਖਿਆ ਲਈ ਕੇਂਦਰੀ ਹਥਿਆਰਬੰਦ ਪੁਲਿਸ ਬਲਾਂ ਦੀਆਂ ਪੰਜ ਸੌ ਇਕਿਆਸੀ ਕੰਪਨੀਆਂ ਦੀ ਤਾਇਨਾਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਹਨਾਂ ਕੰਪਨੀਆਂ ਵਿੱਚ ਤਕਰੀਬਨ ਬਤਾਲੀ ਹਜ਼ਾਰ ਸੁਰੱਖਿਆ ਕਰਮਚਾਰੀ ਸ਼ਾਮਲ ਹੋਣਗੇ। ਇਹ ਕੰਪਨੀਆਂ ਯਾਤਰਾ ਮਾਰਗ, ਸ਼ਰਧਾਲੂਆਂ ਅਤੇ ਕਸ਼ਮੀਰ ਦੇ ਵਧੇਰੇ ਸੰਵੇਦਨਸ਼ੀਲ ਖੇਤਰਾਂ ਵਿੱਚ ਸੁਰੱਖਿਆ ਨੂੰ ਯਕੀਨੀ ਬਣਾਉਣਗੇ। ਇਹਨਾਂ ਪੰਜ ਸੌ ਇਕਿਆਸੀ ਕੰਪਨੀਆਂ ਵਿੱਚੋਂ ਚਾਰ ਸੌ ਚੌਵੀ ਕੰਪਨੀਆਂ ਨੂੰ ਸਿੱਧੇ ਜੰਮੂ ਕਸ਼ਮੀਰ ਭੇਜਿਆ ਜਾ ਸਕਦਾ ਹੈ, ਜਦੋਂ ਕਿ ਬਾਕੀ ਕੰਪਨੀਆਂ ਪਹਿਲਾਂ ਹੀ ਆਪਰੇਸ਼ਨ ਸਿੰਦੂਰ ਤਹਿਤ ਉੱਥੇ ਤਾਇਨਾਤ ਨੇ। ਗ੍ਰਹਿ ਮੰਤਰਾਲੇ ਨੇ ਸਾਰੀਆਂ ਫੌਜਾਂ ਨੂੰ ਜੂਨ ਦੇ ਦੂਜੇ ਹਫ਼ਤੇ ਤੱਕ ਆਪਣੀ ਤਾਇਨਾਤੀ ਪੂਰੀ ਕਰਨ ਦੇ ਹੁਕਮ ਦਿੱਤੇ ਨੇ, ਤਾਂ ਜੋ ਤਿੰਨ ਜੁਲਾਈ ਤੋਂ ਨੌਂ ਅਗਸਤ ਤੱਕ ਅਠੱਤੀ ਦਿਨਾਂ ਦੀ ਅਮਰਨਾਥ ਯਾਤਰਾ ਦੌਰਾਨ ਸੁਰੱਖਿਆ ਪ੍ਰਬੰਧ ਪੁਖਤਾ ਹੋ ਸਕਣ। ਇਸ ਵਾਰ ਸੁਰੱਖਿਆ ਯੋਜਨਾ ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਨੂੰ ਧਿਆਨ ਵਿੱਚ ਰੱਖ ਕੇ ਤਿਆਰ ਕੀਤੀ ਗਈ ਹੈ। ਇਹ ਅਠੱਤੀ ਦਿਨਾਂ ਦੀ ਯਾਤਰਾ ਤਿੰਨ ਹਜ਼ਾਰ ਅੱਠ ਸੌ ਅੱਸੀ ਮੀਟਰ ਦੀ ਉਚਾਈ ਤੇ ਸਥਿਤ ਪਵਿੱਤਰ ਗੁਫਾ ਤੱਕ ਜਾਂਦੀ ਹੈ, ਜਿੱਥੇ ਬਰਫ਼ ਦਾ ਕੁਦਰਤੀ ਤੌਰ ਤੇ ਬਣਿਆ ਸ਼ਿਵਲਿੰਗ ਹੈ। ਯਾਤਰਾ ਦੋ ਰਸਤਿਆਂ ਰਾਹੀਂ ਕੀਤੀ ਜਾਂਦੀ ਹੈ। ਅਨੰਤਨਾਗ ਜ਼ਿਲ੍ਹੇ ਦੇ ਪਹਿਲਗਾਮ ਤੋਂ ਅਠਤਾਲੀ ਕਿਲੋਮੀਟਰ ਦਾ ਰਵਾਇਤੀ ਰਸਤਾ ਅਤੇ ਗੰਦਰਬਲ ਜ਼ਿਲ੍ਹੇ ਦੇ ਬਾਲਟਾਲ ਤੋਂ ਚੌਦਾਂ ਕਿਲੋਮੀਟਰ ਦਾ ਛੋਟਾ ਪਰ ਖੜ੍ਹਵਾਂ ਰਸਤਾ ਹੈ। ਸ਼ਰਧਾਲੂ ਆਪਣੀ ਸਹੂਲਤ ਅਨੁਸਾਰ ਇਹਨਾਂ ਵਿੱਚੋਂ ਕੋਈ ਵੀ ਰਸਤਾ ਚੁਣ ਸਕਦੇ ਨੇ।